ਸਤਿ ਸ਼੍ਰੀ ਅਕਾਲ, the unmute ਵੇਖ ਰਹੇ ਹੋ ਤੁਸੀਂ, ਮੈਂ ਹਾਂ ਖੁਸ਼ਪ੍ਰੀਤ ਕੌਰ। ਸ਼੍ਰੀਨਗਰ ਤੋਂ ਮ੍ਰਿਤਕ ਨੌਜਵਾਨ ਅੰਮ੍ਰਿਤਪਾਲ ਸਿੰਘ ਦੀ ਮ੍ਰਿਤਕ ਦੇਹ ਪਿੰਡ ਚਮਿਆਰੀ ਪਹੁੰਚੀ ਹੈ, ਪਰ ਪਰਿਵਾਰਕ ਮੈਂਬਰਾਂ ਨੇ ਅੰਤਿਮ ਸੰਸਕਾਰ ਕਰਨ ਤੋਂ ਨਾ ਕਰ ਦਿੱਤੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਅੰਮ੍ਰਿਤਪਾਲ ਸਿੰਘ ਦੇ ਸਰੀਰ ਤੇ ਕੋਈ ਵੀ ਗੋਲੀ ਦਾ ਨਿਸ਼ਾਨ ਨਹੀਂ ਹੈ। ਜਦੋਂ ਤੱਕ ਪੋਸਟਮਾਰਟਮ ਨਹੀਂ ਹੋ ਜਾਂਦਾ, ਉਦੋਂ ਤੱਕ ਅੰਮ੍ਰਿਤਪਾਲ ਸਿੰਘ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਵੇਗਾ, ਕਿਉਂਕਿ ਬੀਤੀ ਰਾਤ ਤੋਂ ਇਹ ਖਬਰਾਂ ਚੱਲ ਰਹੀਆਂ ਨੇ ਕਿ ਪੰਜਾਬ ਦੇ ਦੋ ਨੌਜਵਾਨਾਂ ਦਾ ਸ਼੍ਰੀਨਗਰ 'ਚ ਅੱਤਵਾਦੀਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ, ਗੋਲੀਆਂ ਚਲਾਈਆਂ ਗਈਆਂ, ਟਾਰਗੇਟ ਕਿਲਿੰਗ ਕੀਤੀ ਗਈ। ਪਰ ਹੁਣ ਜਿਹੜਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਸਰੀਰ ਤੇ ਕਿਸੇ ਵੀ ਤਰੀਕੇ ਦਾ ਕੋਈ ਵੀ ਗੋਲੀਆਂ ਦਾ ਨਿਸ਼ਾਨ ਨਹੀਂ ਹੈ, ਇਸ ਕਰਕੇ ਅਸੀਂ ਸੰਸਕਾਰ ਨਹੀਂ ਕਰਾਂਗੇ, ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਸੰਸਕਾਰ ਕੀਤਾ ਜਾਵੇਗਾ। ਪਰਿਵਾਰਕ ਮੈਂਬਰ ਤੇ ਪੁਲਿਸ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿ ਰਹੇ ਨੇ, ਉਹ ਸੁਣਦੇ ਹਾਂ।
ਸਰ, ਜਿਹੜਾ ਕੱਲ ਜੰਮੂ ਕਸ਼ਮੀਰ 'ਚ ਇਨਸੀਡੈਂਟ ਹੋਇਆ ਮੇਰੇ ਮਾਮਾ ਜੀ ਦੇ ਨਾਲ, ਅੰਮ੍ਰਿਤਪਾਲ ਸਿੰਘ ਦੇ ਨਾਲ, ਅੱਜ ਉਹਨਾਂ ਦੀ ਬਾਡੀ ਘਰੇ ਆਈ ਹੈ ਜੀ। ਨਾ ਸਾਨੂੰ ਕੋਈ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਦੱਸੀ ਗਈ ਹੈ, ਨਾ ਹੀ ਕਿਸੇ ਮੈਡੀਕਲ ਦੇ ਵਿੱਚ ਇਹ ਚੀਜ਼ ਸਾਨੂੰ ਦੱਸੀ ਗਈ ਹੈ ਕਿ ਉਹਦੀ ਡੈਥ ਕਿਸ ਤਰੀਕੇ ਨਾਲ ਹੋਈ ਹੈ। ਹਾਲੇ ਤੱਕ ਸਾਨੂੰ ਕੋਈ ਵੀ ਕਲੀਅਰ ਨਹੀਂ ਹੋਇਆ। ਹਾਲੇ ਅਸੀਂ ਸਿਰਫ ਉਹਨਾਂ ਕੋਲ ਪੋਸਟਮਾਰਟਮ ਜਾਂ ਮੈਡੀਕਲ ਰਿਪੋਰਟ ਮੰਗ ਰਹੇ ਹਾਂ। ਜਿੰਨਾ ਚਿਰ ਸਾਨੂੰ ਨਹੀਂ ਮਿਲਦੀ, ਓਨਾ ਚਿਰ ਅਸੀਂ ਸੰਸਕਾਰ ਦੇ ਬਾਰੇ ਸੋਚ ਵੀ ਨਹੀਂ ਸਕਦੇ, ਕਿਉਂਕਿ ਹਜੇ ਤੱਕ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਵੀ ਗੱਲ ਕਲੀਅਰ ਨਹੀਂ ਕੀਤੀ ਗਈ ਪਰਿਵਾਰ ਨੂੰ ਕੋਈ ਵੀ, ਕਿਉਂਕਿ ਅਸੀਂ ਸਭ ਕੁਝ ਦੇਖਿਆ, ਬਾਡੀ ਤੇ ਸਾਨੂੰ ਕੋਈ ਨਿਸ਼ਾਨ ਵਗੈਰਾ ਨਹੀਂ ਲੱਭੇ ਤੇ ਹਜੇ ਤੱਕ ਸਾਨੂੰ ਕੋਈ ਪ੍ਰਸ਼ਾਸਨ ਜਾਂ ਕੋਈ ਨੁਮਾਇੰਦਾ ਆ ਕੇ ਵੀ ਇੱਥੇ ਦੱਸਿਆ ਨਹੀਂ ਕਿ ਇਹ ਇਨਸੀਡੈਂਟ ਹੋਇਆ।
ਕੋਈ ਮਿਲਣ ਨਹੀਂ ਆਇਆ, ਕੋਈ ਪਤਾ ਨਹੀਂ ਲੱਗਾ ਹਾਲੇ ਤੱਕ। ਕੋਈ ਨਿਸ਼ਾਨ ਨਹੀਂ ਬਰਸਟ ਦੇ। ਕੋਈ ਮਿਲਣ ਹੀ ਨਹੀਂ ਆਇਆ, ਪਤਾ ਹੀ ਨਹੀਂ ਲੱਗਾ ਕਿਸੇ ਨੂੰ।
ਗੱਲ ਗੋਲਮੋਲ ਕੀਤੀ ਜਾ ਰਹੀ ਹੈ। ਜਿੰਨਾ ਚਿਰ ਸਾਡੇ ਤੱਕ ਉਹ ਗੱਲ ਕਲੀਅਰ ਨਹੀਂ ਕੀਤੀ ਜਾਂਦੀ, ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਨਾ।
ਬੋਡੀ ਤੁਸੀਂ ਚੈੱਕ ਕੀਤੀ, ਕੀ ਕੁਛ ਹੈ?
ਨਹੀਂ, ਹਲੇ ਸਿਰਫ ਮੈਡੀਕਲ, ਹਜੇ ਸਿਰਫ ਅਸੀਂ ਮੈਡੀਕਲ ਰਿਪੋਰਟ ਉਡੀਕ ਰਹੇ ਆ। ਜਿੰਨਾ ਚਿਰ ਮੈਡੀਕਲ ਰਿਪੋਰਟ ਨਹੀਂ ਆਉਂਦੀ, ਓਨਾ ਚਿਰ ਅਸੀਂ ਇੱਦਾਂ ਹੀ ਰਵਾਂਗੇ।
ਤੇ ਬੋਡੀ ਤੇ ਕੋਈ ਨਿਸ਼ਾਨ ਨਹੀਂ?
ਨਹੀਂ, ਹਜੇ ਬਾਡੀ ਤੇ ਮੈਡੀਕਲ ਰਿਪੋਰਟ ਤੋਂ ਦੇਖਾਂਗੇ।
ਸਿਰਫ ਛੋਟੀਆਂ ਮੋਟੀਆਂ ਸੱਟਾਂ ਦੇ ਆ, ਫੇਸ ਤੇ ਆ ਛੋਟੀ ਮੋਟੀ ਸੱਟ ਤੇ ਆ ਸਰ।
ਸਾਨੂੰ ਕੁਝ ਵੀ ਨਹੀਂ ਲੱਭਿਆ, ਸਿਰਫ ਫੇਸ ਤੇ ਛੋਟੀ ਮੋਟੀ ਸੱਟ ਆ, ਬਾਕੀ ਕੋਈ ਸੱਟ ਨਹੀਂ ਸਾਨੂੰ ਲੱਭੀ ਬਾਡੀ ਤੇ।
ਸੰਸਕਾਰ ਨਹੀਂ ਕਰਵਾਇਆ ਜਾਏਗਾ?
ਨਹੀਂ, ਹਲੇ ਨਹੀਂ ਕੀਤਾ ਜਾਏਗਾ ਜੀ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜਾਂ ਸਾਨੂੰ ਪੂਰੀ ਗੱਲ ਕਲੀਅਰ ਨਹੀਂ ਹੁੰਦੀ। ਸਾਡੇ ਤੱਕ ਮੈਡੀਕਲ ਰਿਪੋਰਟ ਨਹੀਂ ਪਹੁੰਚੀ, ਸਾਡੇ ਤੱਕ ਕੋਈ ਵੀ ਪੋਸਟਮਾਰਟਮ ਰਿਪੋਰਟ ਨਹੀਂ ਪਹੁੰਚੀ।
ਕੋਈ ਪ੍ਰਸ਼ਾਸਨ ਨਹੀਂ ਪਹੁੰਚੇ।
ਘੱਟੋ ਘੱਟ ਸਾਨੂੰ ਪੋਸਟਮਾਰਟਮ ਰਿਪੋਰਟ ਦੇ ਬਾਰੇ ਤੇ ਦੱਸਿਆ ਜਾਵੇ ਕਿ ਕਿੱਥੀਆਂ ਗੋਲੀਆਂ ਲੱਗੀਆਂ, ਕਿੱਥੇ ਲੱਗੀਆਂ, ਕਿਸ ਕਰਕੇ ਉਹਦੀ ਡੈਥ ਹੋਈ ਆ।
ਸੱਟਾਂ ਦੇ ਨਿਸ਼ਾਨ।
ਕੋਈ ਵੀ ਗੱਲ ਸਾਨੂੰ ਕਲੀਅਰ ਨਹੀਂ ਕੀਤੀ, ਜਸਟ ਸੱਟਾਂ ਦੇ ਨਿਸ਼ਾਨ ਆ ਜਿਹੜੇ ਸਾਨੂੰ ਫੇਸ ਤੇ ਦਿਖ ਰਹੇ ਆ ਤੇ ਅਸੀਂ ਸਿਰਫ ਮੈਡੀਕਲ ਰਿਪੋਰਟ ਦੀ ਮੰਗ ਕਰ ਰਹੇ ਆ। ਪ੍ਰਸ਼ਾਸਨ ਨੇ ਵੀ ਸਾਨੂੰ ਕੋਈ ਹਾਲੇ ਤੱਕ ਉਹ ਪ੍ਰੋਵਾਈਡ ਨਹੀਂ ਕਰਾਈ। ਜਦੋਂ ਕਰਵਾਉਣਗੇ ਫਿਰ ਦੇਖਦੇ ਆ, ਨਹੀਂ ਤਾਂ ਬਾਕੀ ਪਰਿਵਾਰ ਦੇ ਨਾਲ ਸਲਾਹ ਕਰਕੇ ਜੋ ਅਗਲਾ ਹੋਏਗਾ ਕਦਮ ਉਹ ਦੇਖਦੇ ਹਾਂ।
ਤਾਂ ਬਿਲਕੁਲ ਪਰਿਵਾਰ ਨੇ ਗੱਲਬਾਤ ਕਰਦਿਆਂ ਇਹ ਗੱਲ ਕਲੀਅਰ ਕੀਤੀ ਹੈ ਕਿ ਜਿੰਨੀ ਦੇਰ ਤੱਕ ਅੰਮ੍ਰਿਤਪਾਲ ਸਿੰਘ ਦੀ ਮੈਡੀਕਲ ਰਿਪੋਰਟ ਉਹਨਾਂ ਤੱਕ ਨਹੀਂ ਪਹੁੰਚੇਗੀ, ਉਨੀ ਦੇਰ ਤੱਕ ਹੁਣ ਅੰਮ੍ਰਿਤਪਾਲ ਸਿੰਘ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ।
ਇਹ ਦੱਸ ਸਕਦੇ ਆ। ਦੇਖੋ, ਉਹਨਾਂ ਦੇ ਫਾਈਨੈਂਸ਼ੀਅਲਸ ਬਾਰੇ ਪੰਜਾਬ ਗਵਰਨਮੈਂਟ ਵੱਲੋਂ ਕੋਈ ਗੱਲ ਕਰ ਰਿਹਾ, ਸੋ ਤਹਿਸੀਲਦਾਰ ਸਾਹਿਬ ਆਪੇ ਅਸੀਂ ਨੇ।
ਪਰਿਵਾਰ ਕਹਿ ਰਿਹਾ ਗੋਲੀ ਕੋਈ ਨਹੀਂ ਲੱਗੀ ਬਾਡੀ ਤੇ, ਬੋਡੀ ਤੇ।
ਨਹੀਂ ਲੱਗੀ, ਉਹ ਮੈਂ ਕਲੀਅਰ ਕਰਤੇ ਆ ਜੀ। ਪੋਸਟਮਾਰਟਮ ਜੋ ਇੰਜਰੀ ਰਿਪੋਰਟ ਆ, ਉੱਥੋਂ ਦੀ ਕੰਸਰਨ ਡਾਕਟਰ ਕੋਲੋਂ ਮੰਗਾ ਕੇ ਉਹ ਸਾਰਾ ਕਲੀਅਰ ਕਰਤਾ, ਕਿਉਂਕਿ ਹਾਂਜੀ ਹਾਂਜੀ ਹਾਂ, ਮੈਂ ਪੋਸਟ ਹੈਗੀ, ਮੇਰੇ ਕੋਲ ਰਿਪੋਰਟ ਹੈ ਜੀ।
ਤੁਸੀਂ ਦੇਖੀ ਤੁਸੀਂ ਦੇਖੀ ਬੋਡੀ ਟੈਗ ਕੀਤੀ ਹੈ ਨੀਚੇ? ਤੁਸੀਂ ਬਾਡੀ ਦੇਖੀ, ਗੋਲੀ ਲੱਗੀ ਉਹਦੇ?
ਪੋਸਟਮਾਰਟਮ ਰਿਪੋਰਟ ਦੀ ਮੰਗ ਕੀਤੀ ਜਾ ਰਹੀ ਹੈ, ਕਦੋਂ ਤੱਕ ਸਰ ਅਰੇਂਜ ਕਰਵਾ
ਨਹੀਂ, ਮੈਂ ਇਹਨਾਂ ਨੂੰ ਇੰਜਰੀ ਰਿਪੋਰਟ ਦੇਤੀ ਹੈ, ਕਿਉਂਕਿ ਇੱਕ ਉਹਨਾਂ ਦਾ ਬੋਰਡ ਬਣਦਾ ਹੈ, ਉਹ ਸਾਰੀ ਫਾਰਮੈਲਿਟੀਜ਼ ਕਰਕੇ ਪ੍ਰੋਪਰ ਦਿੰਦੇ ਆ। ਬਟ ਉਹਨਾਂ ਨੇ ਅਸੀਂ ਰਿਕੁਐਸਟ ਕੀਤੀ ਸੀ ਵੀ ਜੋ ਇਹਨਾਂ ਦੇ ਇੰਜਰੀਜ਼ ਆ, ਉਹ ਬਾਰੇ ਸਾਨੂੰ ਦੱਸਿਆ ਜਾਏ ਤਾਂ ਕਿ ਅਸੀਂ ਪਰਿਵਾਰ ਨੂੰ ਐਕਸਪਲੇਨ ਕਰ ਸਕੀਏ। ਜੋ ਇੰਜਰੀ ਸੀ, ਉਹ ਉਹਨਾਂ ਨੂੰ ਲੱਗੀ ਸੀ ਗੋਲੀ ਨਾਲ, ਉਹ ਆਪਾਂ ਇੰਜਰੀ ਰਿਪੋਰਟ ਜਿਹੜੀ ਦਿਖਾਤੀ ਆ, ਉਹ ਕਲੀਅਰ ਕਰਤਾ ਹੈ।
ਤੁਹਾਡੇ ਤੋਂ ਪਰਿਵਾਰ ਸਹਿਯੋਗ ਮੰਗ ਰਿਹਾ ਕਿ ਪੁਲਿਸ ਇੱਥੋਂ ਦੀ ਹੈਲਪ ਕਰੇ ਤਾਂ ਜੋ ਉੱਧਰ।
ਨਹੀਂ, ਆਪਾਂ ਤੇ ਸਹਿਯੋਗ ਕਿਹਾ ਵੀ ਐਜ਼ ਅ ਪੁਲਿਸ ਆਫੀਸਰ ਜੋ ਇਹਨਾਂ ਦੇ ਡਾਊਟ ਹੋਣਗੇ ਉਹਨਾਂ ਵੱਲੋਂ, ਉਹ ਆਪਾਂ ਕਲੀਅਰ ਕਰਕੇ ਇਹਨਾਂ ਨੂੰ ਟਾਈਮ ਟੂ ਟਾਈਮ ਕਲੀਅਰ ਕਰਦੇ ਰਹਾਂਗੇ।
ਹੁਣ ਅੰਤਿਮ ਸੰਸਕਾਰ ਕਰ ਰਹੇ ਨੇ ਪਰਿਵਾਰ ਵਾਲੇ?
ਹਾਂ, ਉਹਨਾਂ ਦੇ ਥੋੜੇ ਹੋਰ ਪੁਆਇੰਟ ਨੇ ਪ੍ਰਸ਼ਾਸਨ ਵੱਲੋਂ ਫਾਈਨੈਂਸ਼ੀਅਲ ਸਹਾਇਤਾ ਬਾਰੇ, ਉਹ ਤੇ ਸਿਵਲ ਡਿਪਾਰਟਮੈਂਟ ਦਾ ਕੰਮ ਹੈ। ਉਹ ਤਹਿਸੀਲਦਾਰ ਸਾਹਿਬ ਨੂੰ ਮੈਂ ਬੇਨਤੀ ਕੀਤੀ ਹੈ ਵੀ ਆਪਣੇ ਇਹਨਾਂ ਦਾ ਜਿਹੜਾ ਪੁਆਇੰਟ ਹੈ, ਉਹ ਪਹੁੰਚਾ ਦੇਣ ਸੀਨੀਅਰਸ।
Thank you.
Thank you.
ਸਰਕਾਰ ਵੱਲੋਂ ਕੋਈ ਸਹਾਇਤਾ ਭੇਜੀ ਗਈ? ਉਧਰ ਦੀ ਸਰਕਾਰ ਵੱਲੋਂ ਕਿੰਨੀ ਸਹਾਇਤਾ ਭੇਜੀ ਗਈ?
ਉਹ ਇਹ 50,000 ਕੈਸ਼ ਹੈ, 1 ਲੱਖ ਦਾ ਚੈੱਕ ਹੈ ਜੀ, J&K government ਵੱਲੋਂ, ਉਹ ਉਹਨਾਂ ਨੂੰ ਹੈਂਡ।
ਪੰਜਾਬ ਗਵਰਨਮੈਂਟ ਵੱਲੋਂ ਕੋਈ ਨਹੀਂ ਜੀ?
ਨਹੀਂ, J&K government ਵੱਲੋਂ ਆਇਆ ਜੀ।
ਪੰਜਾਬ ਗਵਰਨਮੈਂਟ ਦਾ ਕੋਈ
ਠੀਕ ਹੈ ਸਰ, thank you.